ਦੇ ਸਥਾਨਾਂ ਤੇ ਸ਼ਹੀਦ ਭਾਈ ਜੰਗ ਸਿੰਘ ਜੀ, ਉਹਨਾਂ ਦੇ ਸਥਾਨਾਂ ਦੇ ਉੱਪਰ ਤੇ ਪੜਾਅ ਆਪਣਾ ਲੱਗਿਆ। ਪੜਾਅ ਵਾਲਿਆਂ ਵੱਲੋਂ ਸੰਗਤਾਂ ਦੇ ਲਈ ਚਾਹ ਔਰ ਗਰਮ ਗਰਮ ਪਕੌੜੇ, ਕਿਉਂਕਿ ਸਰੀਰ ਦਾ ਦੋ ਆਪਣਾ ਸੰਬੰਧ ਹੈ ਜਿਹੜਾ, ਦੋ ਦਾ ਸੰਬੰਧ ਹੈ, ਸਰੀਰ ਹੈ ਜਿਹੜਾ, ਸਰੀਰ ਦੀ ਖੁਰਾਕ ਹੈਗੀ ਹੈ, ਜਿਵੇਂ ਆਪਾਂ ਚਾਹ ਪਕੌੜੇ ਛਕਣਾ ਕਰਦੇ ਹਾਂ, ਪਰ ਇਹਦੇ ਨਾਲ ਇੱਕ ਆਤਮਾ, ਆਤਮਾ ਦੀ ਖੁਰਾਕ ਹੈਗੀ ਹੈ ਭਜਨ, ਜੋ ਕੀਰਤਨ ਹੋ ਰਿਹਾ, ਬਾਣੀ ਸਰਵਣ ਕਰ ਰਹੇ ਆ, ਔਰ ਇਤਿਹਾਸ ਸਰਵਣ ਕਰ ਰਹੇ ਆ। ਇਹ ਦੋ ਖੁਰਾਕਾਂ ਨੇ ਤੇ ਦੋ ਹੀ ਸਰੀਰ ਹੈ ਜਿਹੜਾ, ਦੋ ਦਾ ਸੁਮੇਲ ਹੈ। ਪਰ ਬੇਸ਼ੱਕ ਅਸੀਂ ਸਰੀਰਕ ਤੌਰ ਤੇ ਬੜੇ ਲੰਗਰ ਲਾਏ ਜਾਂਦੇ ਆ, ਬੜਾ ਚਾਹ ਪਾਣੀ ਅਸੀਂ ਛਕਣਾ ਕਰਦੇ ਆ ਵੀ ਹਾਂ ਫਲਾਣੇ ਲੰਗਰਾਂ ਦੇ ਵਿੱਚ ਉੱਥੇ ਆਹ ਕੁਛ ਬਣਿਆ, ਕੁਛ ਬਣਿਆ, ਪਰ ਹਮੇਸ਼ਾ ਵਾਸਤੇ ਧਿਆਨ ਦੇਣਾ ਕਰੀਏ, ਜਿੰਨਾ ਚਿਰ ਅਸੀਂ ਆਪਣੀ ਆਤਮਾ ਨੂੰ ਖੁਰਾਕ ਨਹੀਂ ਦੇਣਾ ਕਰਦੇ ਨਾ, ਓਨਾ ਚਿਰ ਇਹ ਆਤਮਾ ਬਲਵਾਨ ਨਹੀਂ ਹੋਣਾ ਕਰਦੀ। ਤੇ ਆਓ ਇੱਕ ਵਾਰ ਫੇਰ ਜਥੇ ਦੀ ਲਵਾਓ ਹਾਜ਼ਰੀ ਸਾਰੇ ਜਾਣੇ, ਆਪੋ ਆਪਣੀ ਰਸਨਾ ਨੂੰ ਕਰੋ ਪਵਿੱਤਰ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਦੇ ਰੂਪ ਦੇ ਅੰਦਰ ਅੱਜ ਪ੍ਰਗਟ ਹੋ ਗਏ ਨੇ, ਖੁਸ਼ੀਆਂ ਪ੍ਰਾਪਤ ਕਰੀਆਂ ਨੇ, ਪਰੀਆਂ ਨੇ ਅਰਸ਼ਾਂ ਦੇ ਵਿੱਚੋਂ ਆ ਕੇ ਗੀਤ ਗਾਏ ਨੇ, ਸੋਹਲੇ ਗਾਏ ਨੇ, ਫੁੱਲ ਵਾਰਨਾ ਕੀਤੇ ਨੇ। ਪਰ ਉਸ ਵੇਲੇ ਜਦੋਂ ਅਵਤਾਰ ਹੋਣਾ ਕਰਦਾ ਤਾਂ ਕਰਮ ਸਿੰਘ ਜੀ ਪੁੰਨਾਵਾਲ, ਉਹਨਾਂ ਦੇ ਵੱਲੋਂ ਮਾਇਆ ਆਈ ਹੈ। ਹੋਰ ਬੜੇ ਮਾਤਾ ਪਿਤਾ ਦੀ ਗੋਦ ਦਾ ਸ਼ਿੰਗਾਰ, ਛੋਟੇ ਛੋਟੇ ਬੱਚੇ, ਸਾਡੀਆਂ ਭੈਣਾਂ, ਸਾਡੇ ਵੀਰ ਪ੍ਰਬੰਧਕਾਂ ਦੇ ਵੱਲੋਂ ਬੜਾ ਮਾਣ ਆਇਆ ਹੈ। ਨਾਮ ਨੇ ਜਿਹੜੇ ਸਤਿਗੁਰੂ ਪਾਤਸ਼ਾਹ ਉਹ ਆਪੇ ਜਾਣਦੇ ਨੇ, ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਉਂਕਿ ਨਾਮ ਨੇ ਜਿਹੜੇ ਉਹ ਆਪਣੇ ਸਾਰੇ ਪਰਮਾਤਮਾ ਜਾਣਨਾ ਕਰਦਾ। ਇੱਕ ਮਾਤਾ ਵੱਲੋਂ ਬੜਾ ਮਾਣ ਸਤਿਕਾਰ ਭੇਜਿਆ ਗਿਆ ਇਤਿਹਾਸ ਦੇ ਅੰਦਰ। ਅੱਜ ਗੋਬਿੰਦ ਰਾਏ ਦਾ ਅਵਤਾਰ ਹੋ ਗਿਆ ਤੇ ਪਰ ਦੂਸਰੇ ਪਾਸੇ ਜਦੋਂ ਇਸ ਨਿਰੰਕਾਰੀ ਜੋਤ ਇਸ ਪਟਨੇ ਦੇ ਸ਼ਹਿਰ ਅੰਦਰ ਆ ਕੇ ਚੜ੍ਹਨਾ ਕਰਦੀ ਹੈ, ਪ੍ਰਗਟ ਹੋਣਾ ਕਰਦੀ ਹੈ, ਤਾਂ ਦੂਸਰੇ ਪਾਸੇ ਘੁੜਾਮ ਦੇ ਵਿੱਚ ਰਹਿਣ ਵਾਲਾ ਮੁਸਲਮਾਨ ਫਕੀਰ ਭੀਖਣ ਸ਼ਾਹ, ਜਦੋਂ ਉਹ ਪਹੁੰਚੀ ਹੋਈ ਹਸਤੀ ਹੈ, ਕਿਉਂਕਿ ਮਕਸਦ ਇੱਥੇ ਇਹ ਨਹੀਂ ਹੈਗਾ ਵੀ ਜਿਹੜਾ ਸਾਧੂ ਜਨ ਹੈ, ਸੰਤ ਜਨ ਹੈ, ਜਿਹੜਾ ਫਕੀਰ ਜਨ ਹੈ, ਕਿਸੇ ਜਾਤਾਂ ਦੇ ਨਾਲ ਸੰਬੰਧ ਨਹੀਂ ਹੋਇਆ ਕਰਦੇ, ਕਿਸੇ ਪੀਰ ਮਜ਼ਹਬ ਦੇ ਨਾਲ ਸੰਬੰਧ ਨਹੀਂ ਹੋਇਆ ਕਰਦੇ, ਕਿਉਂਕਿ ਇਹ ਸਾਡਾ ਜਿਹੜਾ ਮਨ ਦਾ ਸ਼ੰਕਾ ਹੈ, ਉਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਸ ਵੇਲੇ ਮਿਲਣਾ ਕਰਦੇ ਨੇ ਤਾਂ ਉਸ ਵੇਲੇ ਉਹਦੇ ਮਨ ਦੇ ਅੰਦਰ ਇੱਕ ਸ਼ੰਕਾ ਸੀ ਉਸ ਪੀਰ ਦੇ, ਦੌਲੇ ਸ਼ਾਹ ਫਕੀਰ ਹੈ ਜਿਹੜਾ, ਉਹਨੇ ਇੱਕ ਸ਼ੰਕਾ ਪ੍ਰਗਟ ਕੀਤਾ ਸੀਗਾ, ਕਹਿੰਦਾ ਜੇ ਰੱਬ ਦਾ ਫਕੀਰ ਹੋਇਆ, ਉਹਨੇ ਸ਼ਾਦੀ ਕੀ ਕਰਾ ਲਈ ਆ, ਬੱਚੇ ਕੀ ਜਨਮ ਲੈਣੇ ਆ, ਪਾਪ ਮਾਇਆ ਇਕੱਠੀ ਕਰਦਾ, ਇੰਨੇ ਘੋੜ ਸਵਾਰ ਨਾਲ ਨੇ, ਇੰਨਾ ਕੁਛ ਜਿਹੜਾ ਦਲ ਹੈ, ਉਹ ਹਮੇਸ਼ਾ ਵਾਸਤੇ ਫਕੀਰਾਂ ਦਾ ਕੰਮ ਨਹੀਂ ਹੈ। ਪਰ ਮੇਰੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਸ ਦੌਲੇ ਸ਼ਾਹ ਫਕੀਰ ਦੇ ਮਨ ਦਾ ਸ਼ੰਕਾ ਦੂਰ ਕੀਤਾ ਸੀ। ਦੌਲੇ ਸ਼ਾਹ, ਆਪ ਜਿਹੜਾ ਕੁਛ ਕਹਿੰਦੇ ਤੈਨੂੰ ਤੋਂ ਇਹਤੇ ਸ਼ੰਕਾ ਪੈਦਾ ਹੋਈ ਹੈ, ਇਹਦੇ ਬਾਰੇ ਸੁਣ ਲੈ, ਕਰ ਲੈ। ਹਮੇਸ਼ਾ ਵਾਸਤੇ ਇਸਤਰੀ ਈਮਾਨ ਹੈ, ਪੁੱਤਰ ਨਿਸ਼ਾਨ ਹੈ, ਮਾਇਆ ਗੁਜਰਾਨ ਹੈ, ਰੱਬ ਦਾ ਫਕੀਰ ਨਾ ਹਿੰਦੂ ਨਾ ਮੁਸਲਮਾਨ ਹੈ। ਕਹਿੰਦੇ ਇੱਥੇ ਨਾ ਮੁਸਲਮਾਨ ਦੇ ਨਾਲ ਸੰਬੰਧ ਹੈ, ਨਾ ਹਿੰਦੂਆਂ ਦੇ ਨਾਲ, ਪਰ ਜਿਹਦਾ ਉਸ ਮਾਲਕ ਦੇ ਨਾਲ ਪ੍ਰੇਮ ਪੈਣਾ ਕਰ ਜਾਂਦਾ, ਉਹ ਉਸ ਰੱਬ ਦੇ ਨਾਲ ਪਹੁੰਚਣਾ ਕਰ ਜਾਂਦਾ। ਅੱਜ ਘੜਾਮ ਦੇ ਵਿੱਚ ਰਹਿਣ ਵਾਲਾ ਭੀਖਣ ਸ਼ਾਹ ਫਕੀਰ ਉਸ ਮਾਲਕ ਦੇ ਨਾਲ ਮਿਲਿਆ ਹੋਇਆ ਤੇ ਜਦੋਂ ਇਧਰਲੇ ਪਾਸੇ ਗੋਬਿੰਦ ਰਾਏ ਪਟਨੇ ਸਾਹਿਬ ਦੀ ਧਰਤੀ ਤੇ ਪ੍ਰਗਟ ਹੋਣਾ ਕਰਦੇ ਨੇ, ਉਸ ਵੇਲੇ ਛਿਪਦੇ ਵੱਲ ਮੂੰਹ ਕਰਕੇ ਕਲਮਾ ਪੜ੍ਹਨਾ ਕਰਦੇ ਨੇ, ਬੰਦਗੀ ਕਰਦੇ ਨੇ। ਪਰ ਅੱਜ ਉਸ ਭੀਖਣ ਸ਼ਾਹ ਨੇ ਭਾਵ ਛਿਪਦੇ ਵਾਲੇ ਪਾਸੇ ਨੂੰ ਛੱਡ ਕੇ ਚੜ੍ਹਦੇ ਵਾਲੇ ਪਾਸੇ ਨੂੰ ਮੂੰਹ ਕਰ ਲਿਆ। ਪਰ ਉਹਦੇ ਮੁਰੀਦ ਕਹਿੰਦੇ ਆ ਕਿ ਸਾਈਂ ਜੀ, ਐ ਫਕੀਰ ਜੀ, ਕੀ ਗੱਲ ਹੋ ਗਈ? ਉਮਰ ਵਡੇਰੀ ਹੈ ਨਾ, ਇਸ ਕਰਕੇ ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਤੁਸੀਂ ਹੁਣ ਚੜ੍ਹਦੇ ਵਾਲੇ ਪਾਸੇ ਮੁਖ ਕਰ ਲਿਆ, ਆਪਣਾ ਖੁਦਾ ਹੈ ਜਿਹੜਾ ਅੱਲਾ, ਉਹ ਛਿਪਦੇ ਪਾਸੇ ਰਹਿਣਾ ਕਰਦਾ ਹੈ। ਉਹ ਕਹਿੰਦਾ, ਨਹੀਂ, ਮੈਨੂੰ ਸਾਰਾ ਕੁਝ ਪਤਾ ਹੈਗਾ, ਅੱਜ ਜਿਹੜਾ ਖੁਦਾ ਦਾ ਰੂਪ ਹੈ, ਅੱਜ ਉਹ ਚੜ੍ਹਦੇ ਵਾਲੇ ਪਾਸੇ ਆਇਆ ਹੈ। ਕਹਿਣ ਤੋਂ ਮੁਰਾਦ ਮਕਸਦ, ਉਹ ਭੀਖਣ ਸ਼ਾਹ ਫਕੀਰ ਉਸ ਜਗ੍ਹਾ ਤੋਂ ਚੱਲ ਕੇ ਆਉਣਾ ਕਰਦਾ ਹੈ, ਬਿਰਧ ਅਵਸਥਾ ਹੈਗੀ ਹੈ ਤੇ ਕਿੱਥੇ ਚੱਲ ਕੇ ਆਉਣਾ ਕਰਦਾ ਹੈ? ਪਟਨਾ ਸਾਹਿਬ ਦੀ ਧਰਤੀ ਤੇ ਆਇਆ ਤੇ ਆ ਕੇ ਉਸ ਵੇਲੇ ਇਸ ਦਰ ਤੇ ਆ ਕੇ ਅਰਦਾਸ ਬੇਨਤੀ ਜੋਦੜੀ ਕਰਦਾ ਹੈ ਤੇ ਕਹਿੰਦਾ, ਮੈਨੂੰ ਇਸ ਮੇਰੇ ਮਾਲਕ, ਇਸ ਖੁਦਾ ਦੇ, ਇਸ ਅੱਲਾ ਦੇ ਮੈਨੂੰ ਦਰਸ਼ਨ ਕਰਵਾ ਦਿਓ। ਜਿਵੇਂ ਬੇਨਤੀਆਂ ਕਰਦਾ ਹੈ, ਉਸ ਵੇਲੇ ਦੇ ਸਮੇਂ ਨੂੰ dhadi jatha ਇਉਂ ਬਿਆਨ ਕਰਦਾ ਜੀ।
ਹੋ ਭੀਖਮ ਸ਼ਾਹ ਜੀ ਕਹੇ ਸੁਣਾ ਕੇ,
ਭੀਖਮ ਸ਼ਾਹ ਜੀ ਕਹੇ ਸੁਣਾ ਕੇ,
ਹੋ ਆਇਆ ਦੂਰੋਂ ਆਸ ਤਕਾ ਕੇ,
ਆਇਆ ਦੂਰੋਂ ਆਸ ਤਕਾ ਕੇ,
ਭੁੱਖਾਂ ਮਿਟ ਜਾਣ ਦਰਸ਼ਨ ਪਾ ਕੇ, ਅਸੀਂ ਜੋਤ ਨਿਰਾਲੀ ਦਾ ਦਰਸ਼ ਕਰਾਵੋ ਜੀ ਮਾਤਾ,
ਦੁਨੀਆਂ ਦੇ ਵਾਲੀ ਦਾ।
ਓ ਮੈਨੂੰ ਦਰਸ਼ ਕਰਾਵੋ ਜੀ ਦੁਨੀਆਂ ਦੇ ਵਾਲੀ ਦਾ।
ਮਾਤਾ, ਕਿਹਨੂੰ?
ਹੋਇਆ ਆਇਆ ਸਾਂਝਾ ਪੀਰ ਪੈਗੰਬਰ,
ਆਇਆ ਸਭ ਦਾ ਪੀਰ ਪੈਗੰਬਰ,
ਉਹ ਬਸ ਵਿੱਚ ਜਿਸ ਦੇ ਧਰਤੀ ਅੰਦਰ,
ਤੇ ਜਿਸ ਦੇ ਧਰਤੀ ਅੰਦਰ
ਮੁਕਤੀ ਦੇਣੇ ਵਾਲਾ ਲੰਬਰ ਕਰਕੇ ਮਿਹਰ ਦਿਖਾਲੀ ਦਾ,
ਮੈਨੂੰ ਦਰਸ਼ ਕਰਾ ਦੋ ਜੀ ਮਾਤਾ
ਦੁਨੀਆ ਦੇ ਵਾਲੀ ਦਾ, ਉਹ ਮੈਨੂੰ ਦਰਸ਼ ਕਰਾ ਲੋ ਦੁਨੀਆ ਦੇ ਵਾਲੀ ਦਾ।
ਮਾਤਾ।